ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family channel ਤੇ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਆ ਜੀ। ਤੇ ਅੱਜ ਤੁਹਾਨੂੰ ਆਪਾਂ ਦੱਸਾਂਗੇ ਇਹ ਜਿਹੜੀਆਂ ਆਪਣੀਆਂ ਪਾਣੀ ਵਾਲੀਆਂ ਬੋਤਲਾਂ ਹੁੰਦੀਆਂ ਨੇ, ਦੇਖੋ ਜੀ ਇਹਨਾਂ ਦੇ ਹੇਠਾਂ ਵੀ ਪੀਲਾਪਨ ਜੰਮ ਜਾਂਦਾ ਆ ਕਈ ਵਾਰੀ, ਤੇ ਜਾਂ ਕਈ ਵਾਰੀ ਇਹ ਪਾਣੀ ਨਾਲ ਖਰਾਬ ਹੋ ਜਾਂਦੀਆਂ ਨੇ। ਆਪਾਂ ਤੁਹਾਨੂੰ ਦੋ ਤਿੰਨ ਤਰੀਕੇ ਦੱਸਾਂਗੇ ਆਪਾਂ ਇਹਨਾਂ ਨੂੰ ਕਿਵੇਂ ਕਲੀਨ ਕਰ ਸਕਦੇ ਹਾਂ ਬਹੁਤ ਹੀ ਸੌਖੇ ਤਰੀਕੇ ਦੇ ਨਾਲ। ਤੇ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ। ਜੇ ਸਾਡੇ ਚੈਨਲ ਤੇ ਪਲੀਜ਼ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬਰ। ਚਲੋ ਜੀ, ਹੁਣ ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਇੱਧਰ ਆਪਾਂ ਨੇ ਜੀ ਗਰਮ ਪਾਣੀ ਰੱਖਤਾ, ਗਰਮ ਪਾਣੀ ਆਪਣਾ ਹੋ ਗਿਆ ਤੇ ਆਪਾਂ ਗਰਮ ਪਾਣੀ ਲਵਾਂਗੇ ਬੋਤਲਾਂ ਨੂੰ ਕਲੀਨ ਕਰਨ ਵਾਸਤੇ। ਹੁਣ ਆਪਾਂ ਗੈਸ ਬੰਦ ਕਰ ਦਿੰਨੇ ਆ। ਹੁਣ ਆਪਾਂ ਜੀ ਇਹਨਾਂ ਨੂੰ ਬੋਤਲਾਂ ਨੂੰ ਚੰਗੀ ਤਰ੍ਹਾਂ ਨਾਲ ਕਲੀਨ ਕਰਾਂਗੇ। ਤੇ ਉਹਦੇ ਲਈ ਦੇਖੋ ਜੀ, ਆਪਾਂ ਜਦੋਂ ਇਹਨਾਂ ਨੂੰ ਸਾਫ਼ ਕਰਦੇ ਹਾਂ ਨਾ, ਜਿਹੜੀ ਇਹਦੇ ਲਈ ਹੇਠਲੀ ਜਗ੍ਹਾ ਹੁੰਦੀ ਆ ਉਹ ਬਿਲਕੁਲ ਸਾਫ਼ ਨਹੀਂ ਹੁੰਦੀ, ਕਿਉਂਕਿ ਆਪਣਾ ਹੱਥ ਨਹੀਂ ਜਾਂਦਾ ਹੈਗਾ। ਤੇ ਇਸ ਤਰ੍ਹਾਂ ਤੁਸੀਂ ਸਿਲਵਰ ਪੇਪਰ ਲੈ ਲੈਣਾ, ਉਹਦੇ ਛੋਟੇ ਛੋਟੇ ਪੀਸ ਕੱਟ ਕੇ ਇਹਦੇ ਵਿੱਚ ਤੁਸੀਂ ਐਡ ਕਰ ਦਿਓ ਤੇ ਬਿਲਕੁਲ ਹੀ ਆਪਣੀਆਂ ਇਹ ਬੋਤਲਾਂ ਕਲੀਨ ਹੋ ਜਾਣਗੀਆਂ। ਤੇ ਜਿਹੜੀਆਂ ਜਿਹੜੀਆਂ ਇਹਦੇ ਵਿੱਚ ਆਪਾਂ ਅਗਲੀਆਂ ਚੀਜ਼ਾਂ ਪਾਵਾਂਗੇ ਉਹ ਵੀ ਤੁਹਾਨੂੰ ਦੱਸਦੇ ਹਾਂ। ਦੇਖੋ ਜੀ, ਤੁਸੀਂ ਵਿੱਚ ਪਾ ਦਾਂਗੇ ਮਿੱਠਾ ਸੋਡਾ। ਤੇ ਅਗਲੀ ਚੀਜ਼ ਹੈਗੀ ਹੈ ਜੀ ਉਹ ਆਪਣਾ ਚਿੱਟਾ ਸਿਰਕਾ। ਇਹਦੇ ਵਿੱਚ ਚਿੱਟਾ ਸਿਰਕਾ ਵੀ ਆਪਾਂ ਥੋੜ੍ਹਾ ਜਿਹਾ ਪਾਵਾਂਗੇ। ਤੁਸੀਂ ਇਹਦਾ ਰਿਐਕਸ਼ਨ ਦੇਖ ਸਕਦੇ ਹੋ। ਤੇ ਬਿਲਕੁਲ ਇਹ ਜਿਹੜੀ ਇਹਦੇ ਵਿੱਚੋਂ ਆਪਣੇ ਕਈ ਵਾਰੀ ਥਰਮੋਸ਼ਾਂ ਦੇ ਵਿੱਚੋਂ ਬਦਬੂ ਜਿਹੀ ਆਉਣ ਲੱਗ ਜਾਂਦੀ ਆ, ਤੇ ਉਹ ਵੀ ਬਿਲਕੁਲ ਸਾਫ਼ ਹੋ ਜਾਊਗੀ ਆਪਣੀ ਥਰਮੋਸ਼। ਤੇ ਉਹਦੇ ਲਈ ਜੀ ਆਪਾਂ ਇੱਕ ਚਮਚਾ ਲਵਾਂਗੇ ਚੌਲਾਂ ਦਾ, ਇਹਦੇ ਵਿੱਚ ਚੌਲ ਵੀ ਆਪਾਂ ਐਡ ਕਰਾਂਗੇ। ਤੇ ਆਪਾਂ ਬਿਲਕੁਲ ਹੀ ਥਰਮੋਸ਼ ਨੂੰ ਚੰਗੀ ਤਰ੍ਹਾਂ ਨਾਲ ਕਲੀਨ ਕਰ ਦੇਣਾ। ਜਿਹੜੇ ਆਪਾਂ ਨੇ ਚੌਲ ਪਾਏ ਆ ਜੀ ਵਿੱਚ, ਇਹ ਹੇਠੋਂ ਤੋਂ ਸਾਫ਼ ਕਰਨ ਦੀ ਆਪਣੇ ਕੰਮ ਕਰਨਗੇ ਚੌਲ। ਤੇ ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਤਾ। ਤੇ ਹੁਣ ਇਹਦਾ ਢੱਕ ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਪਾਣੀ ਪਾ ਦਿੰਨੇ ਆ। ਆਪਾਂ ਜੀ ਇਹਨਾਂ ਨੂੰ ਹੁਣ ਨਾ ਪੰਜ ਕੁ ਮਿੰਟ ਲਈ ਇਸੇ ਤਰ੍ਹਾਂ ਛੱਡ ਦਾਂਗੇ। ਜਿਹੜੀ ਆਪਣੀ ਇਹ ਬਿਲਕੁਲ ਵੀ ਥਰਮੋਸ਼ ਕਲੀਨ ਹੋ ਜੂਗੀ। ਜਾਂ ਆਪਾਂ ਉਸ ਤੋਂ ਬਾਅਦ ਤੁਹਾਨੂੰ ਦੂਸਰਾ ਤਰੀਕਾ ਵੀ ਦੱਸਦੇ ਹਾਂ। ਤੇ ਇਹਨੂੰ ਆਪਾਂ ਨੇ ਰੱਖਤਾ।
ਜਿਹੜੀ ਆਪਣੀ ਜੀ ਅਗਲੀ ਬੋਤਲ ਆ, ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਡਿਸ਼ ਵਾਸ਼ ਲਿਕਵਿਡ, ਥੋੜ੍ਹਾ ਜਿਹਾ ਹਲਕਾ ਜਿਹਾ ਆਪਾਂ ਨੇ ਪਾਤਾ। ਇਹਦੇ ਹੁਣ ਵਿੱਚ ਪਾ ਦਾਂਗੇ ਆਪਾਂ ਗਰਮ ਪਾਣੀ। ਇੱਕ ਤੁਸੀਂ ਸਕਰਬ ਲੈ ਲਿਓ, ਜੇ ਤੁਹਾਡੇ ਕੋਲੇ ਬਰੱਸ਼ ਹੈਗਾ ਤਾਂ ਬਰੱਸ਼ ਲੈ ਲਿਓ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਕਲੀਨ ਕਰ ਦਾਂਗੇ। ਦੇਖੋ ਜੀ, ਜੇ ਆਪਾਂ ਇਹਨਾਂ ਦੇ ਵਿੱਚ ਪਾਣੀ ਪਾ ਕੇ ਰੱਖਦੇ ਆ ਨਾ, ਤੇ ਫਿਰ ਵੀ ਆਪਣੀ ਕਈ ਵਾਰੀ ਬੋਤਲਾਂ ਪੀਲੀਆਂ ਹੋ ਜਾਂਦੀਆਂ ਨੇ, ਹੇਠਾਂ ਤੋਂ ਪੀਲਾਪਨ ਜਿਹਾ, ਤੇ ਜਾਂ ਪਾਣੀ ਦੇ ਹੀ ਦਾਗ ਲੱਗ ਜਾਂਦੇ ਨੇ, ਤੇ ਉਹ ਬਿਲਕੁਲ ਨਹੀਂ ਫਿਰ ਸਾਫ਼ ਹੁੰਦੇ। ਬਹੁਤ ਹੀ ਸੌਖਾ ਤਰੀਕਾ ਆ। ਚਲਦੀ ਚਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ। ਜਿਹੜੀਆਂ ਆਪਣੀਆਂ ਆਹ ਬੋਤਲਾਂ ਨੇ, ਇਹਨਾਂ ਦੇ ਵਿੱਚ ਵੀ ਆਪਾਂ ਥੋੜ੍ਹਾ ਥੋੜ੍ਹਾ ਇਹ ਡਿਸ਼ ਵਾਸ਼ ਪਾ ਦਾਂਗੇ। ਜੇ ਹਫ਼ਤੇ ਦੇ ਵਿੱਚ ਜੀ ਆਪਾਂ ਦੋ ਵਾਰੀ ਧੋਂਦੇ ਹਾਂ ਬੋਤਲਾਂ ਨੂੰ, ਤੇ ਆਪਣਾ ਵਧੀਆ ਹਫ਼ਤਾ ਲੰਘ ਜਾਂਦਾ, ਤੇ ਉਸ ਤੋਂ ਬਾਅਦ ਤੁਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਕਲੀਨ ਕਰ ਸਕਦੇ ਹੋ। ਆਪਾਂ ਨੂੰ ਰੋਜ਼-ਰੋਜ਼ ਵਿਨੇਗਰ, ਮਿੱਠਾ ਸੋਡਾ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਹਫ਼ਤੇ 'ਚ ਤੁਸੀਂ ਇੱਕ ਵਾਰੀ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਕਲੀਨ ਕਰ ਲਓ। ਹੁਣ ਆਪਾਂ ਜੀ ਇਹਨਾਂ ਨੂੰ ਸਿੰਪਲ ਪਾਣੀ ਦੇ ਨਾਲ ਧੋ ਕੇ ਫਿਰ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਆਪਾਂ ਨੇ ਸਿੰਪਲ ਪਾਣੀ ਦੇ ਨਾਲ ਧੋਤੀਆਂ ਬੋਤਲਾਂ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਕਲੀਨ ਹੋ ਗਈਆਂ। ਦੇਖੋ ਜੀ, ਆਹ ਬੋਤਲ ਦੇ ਵਿੱਚ ਆਪਣੇ ਦਿਸ ਰਿਹਾ ਸੀਗਾ ਜਿਹੜਾ ਪਾਣੀ ਆਪਾਂ ਇਹਦੇ ਵਿੱਚ ਭਰ ਕੇ ਰੱਖਦੇ ਹਾਂ ਤਾਂ ਕਈ ਵਾਰੀ ਦੇਖੋ ਜੀ ਇਹਦੇ ਵਿੱਚ ਦਾਗ ਦੇ ਨਿਸ਼ਾਨ ਪਏ ਹੋਏ ਸੀਗੇ, ਤੇ ਉਹ ਵੀ ਬਿਲਕੁਲ ਸਾਫ਼ ਹੋ ਗਏ। ਬਹੁਤ ਹੀ ਸੌਖਾ ਤਰੀਕਾ ਜੀ। ਜਿਹੜਾ ਆਪਾਂ ਵਿਨੇਗਰ ਤੇ ਮਿੱਠੇ ਸੋਡੇ ਦੇ ਨਾਲ ਕਲੀਨਿੰਗ ਕਰਦੇ ਆ ਨਾ, ਤੇ ਹਫ਼ਤੇ ਦੇ ਵਿੱਚ ਤਾਂ ਆਪਾਂ ਨੂੰ ਵੈਸੇ ਵੀ ਕਰਨੀ ਚਾਹੀਦੀ ਆ। ਜਿਹੜੀ ਆਪਣੀ ਬੋਤਲਾਂ ਦੇ ਵਿੱਚੋਂ ਬਦਬੂ ਆਉਣ ਲੱਗ ਜਾਂਦੀ ਆ, ਦੇਖੋ ਜੀ ਸਿੰਪਲ ਪਾਣੀ ਤੇ ਵੀ ਆਉਣ ਲੱਗ ਜਾਂਦੀ ਆ, ਇਹ ਨਹੀਂ ਹੈਗਾ ਇਕੱਲੀ ਚਾਹ ਪਾਈ ਤੇ ਹੀ ਆਉਂਦੀ ਆ। ਤੇ ਤੁਸੀਂ ਇਸ ਤਰ੍ਹਾਂ ਇੱਕ ਹਫ਼ਤੇ ਦੇ ਵਿੱਚ ਜ਼ਰੂਰ ਟਰਾਈ ਕਰੋ, ਤੇ ਬਹੁਤ ਹੀ ਵਧੀਆ ਤਰੀਕਾ ਤੁਹਾਨੂੰ ਦੱਸਿਆ। ਜੇ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਾਂ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।